ਬੰਗਿਆਂ 'ਚ ਫਿਰਦੇ ਆਂ। ਦੇਖੋ, ਆ ਗਈ ਮੁਕੰਦਪੁਰ ਰੋਡ, ਮੰਦਰ ਆ ਗਿਆ ਇਹ ਸਾਈਡ, ਤੇ ਇੱਧਰ ਅੱਡਾ ਆ। ਤਾਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਅੱਜ ਸਾਡੇ ਦੋਸਤ ਲਾਡੀ ਪਹਿਲਵਾਨ ਨੂੰ ਫੇਰ ਮਿਲੇ ਆਂ ਅਸੀਂ ਦੁਬਾਰਾ। ਤਾਂ ਕਹਿਣਾ ਹਰੇਕ ਸਾਲ ਆ ਕੇ ਫੋਟੋ ਕਰਾ ਕੇ ਚੱਲ ਜਾਂਦਾ।
ਹਾਂਜੀ, ਹਾਂਜੀ।
ਛੋਟੀ ਜਿਹੀ ਦੁਕਾਨ ਹੁੰਦੀ ਸੀ ਪਹਿਲਾਂ, ਹੁਣ ਇਹਨੇ ਆਪਣੇ ਲੜਕੇ ਨੂੰ ਵੱਡੀ ਆ ਕਰਕੇ ਦਿੱਤੀ ਆ। ਕਹਿੰਦੇ ਬਾਹਰ ਜਾਣਾ ਕਿ ਇੱਥੇ ਰਹਿਣਾ? ਲੈ ਲਓ, ਇੱਥੇ ਬਿਜ਼ਨਸ ਵੱਡੇ ਕਰ ਲਓ, ਭਾਵੇਂ ਜਿਹੜੇ ਬਾਹਰ ਨਹੀਂ ਸੈੱਟ, ਤਾਂ ਲਾਡੀ ਦਾ ਇੱਥੇ ਬਾਹਰ ਆ। ਤਾਂ ਇਦਾਂ ਚੜ੍ਹਦੀ ਕਲਾ ਲਾਡੀ ਰਵੇ ਤੇਰੀ ਹਮੇਸ਼ਾ।
Thank you.
ਫੇਰ ਦੇਖੋ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਪਿੰਡ ਨੂੰ ਚੱਲੇ ਆ। ਕਰਨਾਣੇ ਤੋਂ ਮੁੜਨ ਲੱਗੇ ਆ ਰਾਏਪੁਰ ਡੱਬਾ। ਤਾਂ ਨਾਲ ਪਹਿਲਵਾਨ ਵੀ ਲਿਆਂਦੇ ਆ। ਤਾਂ ਇਹ ਵੀ ਆਪਣਾ ਪਿੰਡ ਦੇਖ ਰਿਹਾ, ਉਦੇ ਪ੍ਰਤਾਪ ਸਿੰਘ, ਤਾਂ ਨਾਲ ਬਲਤੇਜ ਮੁੰਡੀ। ਪਹਿਲਵਾਨੋ, ਪਿੰਡ ਨੂੰ ਚੱਲੇ ਆ ਤਾਂ ਆਪਣੇ ਨੂੰ, ਤਾਂ ਦੇਖਦੇ ਆ ਆਪਾਂ ਉੱਥੇ। ਨਾਲ ਹੋ ਜਾ। ਤੇ ਹੋ ਜਾਓ ਆਂਟੀ ਜੀ, ਤੁਸੀਂ ਵੀ ਹੋ ਜਾਓ, ਠੀਕ ਹੈ। ਤਾਂ ਪਿੰਡ 'ਚ ਬਹੁਤ ਸੋਹਣਾ ਇਹ ਗੇਟ ਹੁੰਦਾ ਸੀ ਮੈਨੂੰ ਲੱਗਦਾ ਇੱਥੇ, ਹੈ ਨਾ? ਆਹ ਜਗ੍ਹਾ ਜਿਹੜੀ ਗੇਟ ਦੀ ਸੀ, ਦਰਵਾਜ਼ਾ ਜਿਹੜਾ, ਦਰਵਾਜ਼ੇ ਤੇ ਸਾਰੀ ਹਿਸਟਰੀ ਉਹਨਾਂ ਦੀ, ਜੋ ਪਿੰਡ 'ਚ ਜਿਹੜੇ ਪਹਿਲਵਾਨ ਕਦੋਂ ਕਦੋਂ ਹੋਏ ਆ, ਜਿਹੜੇ ਪਲੇਅਰ, ਕਬੱਡੀ ਪਲੇਅਰ ਜਾਂ ਹੋਰ ਸਾਰਿਆਂ ਦੇ ਇਹ ਸੇਵਾ ਵੀ ਜਿਨ੍ਹਾਂ ਨੇ ਕਰਵਾਈ, ਉਹ ਨਾਲ ਸਾਰਾ ਲਿਖਿਆ ਆ। ਤਾਂ ਯਾਦਾਂ ਰਹਿ ਜਾਂਦੀਆਂ ਕਈ ਵੇਲੇ ਵਕਤ। ਤਾਂ ਅੱਜ ਸਾਡੇ ਨਾਲ ਉਦੇ ਪ੍ਰਤਾਪ ਆਇਆ, ਬਲਤੇਜ ਮੁੰਡੀ, ਤਾਂ ਆਪਣੇ ਅੰਕਲ ਖੜ੍ਹੇ ਆ, ਮੋਹਨ ਸਿੰਘ ਹੋਣੇ, ਆਪਣੇ ਆਂਟੀ ਹੋਣੇ, ਕੁਲਦੀਪ ਜੀ। ਤਾਂ ਬਹੁਤ ਵਧੀਆ ਲੱਗਦਾ ਪਿੰਡ 'ਚ ਆ ਕੇ ਵੀ, ਜਿਹੜੀ ਇੱਦਾਂ ਦੀਆਂ ਛੋਟੀ ਛੋਟੀਆਂ ਯਾਦਾਂ ਇਹ ਨਾਲ ਜੁੜੀਆਂ ਰਹਿਣੀਆਂ। ਬੰਦੇ ਆਈ ਜਾਂਦੇ ਆ, ਜਾਈ ਜਾਂਦੇ ਆ, ਜਿੱਦਾਂ ਇਹ ਵਕਤ ਜਿਹੜਾ ਆ ਬੱਚਿਆਂ ਨੂੰ ਗਾਂਹ ਦੀ ਗਾਂਹ ਯਾਦਾਂ ਦਵਾਉਂਦਾ, ਤਾਂ ਬਹੁਤ ਵਧੀਆ ਲੱਗਾ ਇਹ ਕੰਮ।
ਦੇਖੀਂ, ਮੈਂ ਤਾਂ ਕੱਪੜੇ ਵੀ ਨਹੀਂ ਚੱਜ ਦੇ ਪਾਏ।
ਨਹੀਂ, ਕੋਈ ਨਹੀਂ, ਕੋਈ ਨਹੀਂ। ਬੁੱਧ ਸਿੰਘ ਸਾਡੇ ਜਿੱਦਾਂ ਛਿੰਝ 'ਚ ਪਹਿਲੀ ਵਾਰ ਉਦੋਂ ਟਮਕ ਵਜਾ ਕੇ ਜਦੋਂ ਪੂਰੀ, ਤਾਂ ਬਹੁਤ ਸੋਹਣਾ ਛਿੰਝ ਤੇ ਇਹ ਇਹਨਾਂ ਦਾ ਲੜਕਾ ਪਹਿਲਵਾਨ। ਤਾਂ
ਇਹ ਟੋਨੀ।
ਟੋਨੀ ਦਾ, ਅੱਛਾ, ਟੋਨੀ ਦਾ ਮੁੰਡਾ। ਤਾਂ ਵੈਰੀ ਗੁੱਡ, ਬਹੁਤ ਖੁਸ਼ੀ ਹੋਈ ਬਈ। ਓਕੇ। ਧੰਨ ਧੰਨ ਬਾਬਾ ਜਵਾਹਰ ਸਿੰਘ ਦੀ ਚੌਂਕੀ ਸਾਹਿਬ। ਅੱਜ ਮੱਥਾ ਟੇਕਣ ਆਏ ਆ, ਨਾਲ ਉਦੇ ਹੋਣੇ, ਆਂਟੀ ਹੋਣੇ, ਅੰਕਲ ਹੋਣੇ।
ਇਹ ਚੌਂਕੀ ਸਾਹਿਬ ਡੇਰਾ ਸਾਹਿਬ ਦਾ ਆ, ਜਿਹੜਾ ਆਪਣੇ ਪਿੰਡ ਦਾ, ਰਾਏਪੁਰ ਡੱਬੇ ਦਾ। ਇਸ ਤਰ੍ਹਾਂ ਇਹ ਬਣ ਗਿਆ। ਆ ਜਾਓ। ਵਾਹਿਗੁਰੂ। ਅੱਜ ਆਪਣੇ ਖੇਤਾਂ 'ਚ ਖੂਹ ਤੇ ਆਏ ਆਂ। ਅਮਰੂਦ ਸੀਗੇ ਇੱਥੇ ਪੂਰੇ, ਸਾਰਾ ਕੁਛ ਟਾਹਲੀ ਆ। ਉਹਦੇ ਪ੍ਰਤਾਪ ਸਿੰਘ ਆ, ਤੇਰੇ ਬਾਬਾ ਜੀ ਦੇ ਹੱਥੀਂ ਲੱਗੇ ਆਹ ਬੂਟੇ ਸਾਰੇ। ਸਾਰੀਆਂ ਦੇਖੋ ਯਾਦਾਂ ਰਹਿ ਜਾਂਦੀਆਂ। ਤੇ ਸਾਰੀ ਇੱਧਰ ਆ ਖੇਤਾਂ 'ਚ ਅਸੀਂ ਖੜ੍ਹੇ ਆਂ ਅੱਜ। ਤਾਂ ਮਾਮੀ ਹੁਣਾਂ ਕੋਲ ਆ, ਮਾਮੀ, ਮਾਮਾ ਜੀ, ਮਾਮੀ ਜੀ, ਸਿਹਤ ਇੱਥੇ,
ਇੱਥੇ ਪਾਪੇ ਨਾਲ ਖੜ੍ਹ ਜਾ।
ਤਾਂ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਕਰਕੇ ਕੋਲ ਰਹਿਣਾ ਪੈਂਦਾ। ਮਾਮਾ ਜੀ ਹੁਣੀ ਵੀ ਉੱਧਰੋਂ ਆਏ ਆ ਹੁਣ ਕੈਨੇਡਾ ਤੋਂ, 2 ਸਾਲ ਹੋ ਗਏ ਇਹਨਾਂ ਨੂੰ ਇੱਥੇ ਰਹਿੰਦਿਆਂ ਨੂੰ। ਤਾਂ ਮਾਮੀ ਜੀ ਸਿਹਤ ਜ਼ਿਆਦਾ ਡਾਊਨ ਆ ਕਰਕੇ ਤੇ ਜਿੱਦਾਂ ਕੋਲ ਰਹਿਣਾ ਪੈਂਦਾ ਕਿਸੇ ਨੂੰ ਕਿਸੇ ਨਾਲ। ਤਾਂ ਬਹੁਤ ਵਧੀਆ, ਇਹਨਾਂ ਦੀ ਸਿਹਤ ਵਾਹਿਗੁਰੂ ਠੀਕ ਕਰੇ ਇਹਨਾਂ ਨੂੰ ਛੇਤੀ ਛੇਤੀ। ਤਾਂ ਠੀਕ ਹੈ ਮੰਮੀ ਜੀ।
ਤੇ ਇਹਨਾਂ ਦੇ ਪੈਰ ਪੂਰ
ਇਹ ਟਵਿਨ ਹੈ ਨਾ ਛੋਟੇ?
ਹਾਂ ਜੀ, ਟਵਿਨ ਛੋਟਾ ਵਾਲਾ।
ਹਾਂ, ਇਹ ਠੀਕ।
ਇਹ 5 ਮੰਥ ਛੋਟਾ।
ਧੁੱਪੇ ਜਿਹਾ ਘਾਲਣਾ ਸੀ ਇਹਨੂੰ, ਠੰਡ ਨਾ ਲੱਗੇ। ਇਹ ਜ਼ਿਆਦਾ ਸੁੱਕੂ ਜਿਹਾ ਆ।
ਇਹ ਵਿਚਾਰਾ ਮਾਰ ਜਿਹਾ ਹੋਇਆ।
ਇਹ ਦਵਾ ਲੈ ਕੇ ਆਏ ਜੀ ਡਾਕਟਰ ਦੇ। ਆਹ ਭਰ ਦਿਆ ਕਰਨਾ ਪਾਣੀ ਦਾ ਗਰਮ ਦਾ।
ਕਿੱਦਾਂ ਫਿਰ ਲੱਗਾ ਫਿਰ ਡੈਡੀ ਨੂੰ ਮਿਲ ਕੇ ਫਿਰ?
ਵਧੀਆ, ਵਧੀਆ।
ਵਧੀਆ?
ਮੈਨੂੰ ਤਾਂ ਤੜਕੇ 4 ਵਜੇ ਕਹਿੰਦੇ ਗੇਟ ਖੋਲ੍ਹ, ਮੈਂ ਕਿਹਾ ਆਹ ਕੀ ਹੋ ਗਿਆ ਯਾਰ?
ਏਦਾਂ ਸਰਪ੍ਰਾਈਜ਼ ਦੇਈਦਾ ਫਿਰ ਆ ਕੇ ਫਿਰ।
ਨਾ ਹੈਪੀ ਨੂੰ ਪਤਾ ਸੀਗਾ, ਉਹ
ਕਮਾਲ ਹੋ ਗਈ, ਮੈਂ ਕਿਹਾ।
ਅੱਛਾ, ਅੱਛਾ, ਅੱਛਾ। ਨਜ਼ਾਰੇ ਬੰਨ ਹੋ ਗਏ ਬਹੁਤ।
ਯਾਰ, ਸਾਲੀ ਵੱਡੀ ਟਰੈਵਲਰ ਕਿੱਥੋਂ ਆ ਕੇ
ਕਿੰਨੇ ਸਾਲਾਂ ਬਾਅਦ, ਮੇਰੇ ਹਿਸਾਬ ਨਾਲ ਇਹਨੇ 23 ਈਅਰ ਹੋ ਗਿਆ ਨਾ। ਤਾਂ ਕਿਆ ਬਾਤਾਂ ਦੇਖੋ ਹੈ, 23 ਸਾਲ ਬਾਅਦ।
ਮਸਾਂ ਟੱਬਰ ਇਕੱਠਾ ਹੋਇਆ। ਸਾਰੇ ਹੈਰਾਨ ਹੋ ਗਏ, ਕਹਿੰਦੇ ਸ਼ੁਕਰ ਕਿਤੇ ਮਿੱਟੀ ਥੋੜ੍ਹੀ ਆਏ।
ਅੱਜ ਆਏ ਆ ਮੰਨਣਹਾਨੇ ਫਿਰ, ਤਾਂ ਬਹੁਤ ਯਾਦਾਂ ਤਾਜ਼ੀਆਂ ਹੋ ਗਈਆਂ, ਬਹੁਤ ਪਿਆਰ ਮਿਲਿਆ ਇਸ ਜਗ੍ਹਾ ਤੋਂ। ਇੱਥੇ ਟੂਰਨਾਮੈਂਟ ਜਿਹੜੇ ਭਾਰਤ ਕੇਸਰੀ ਦੇ ਹੁੰਦੇ ਆ, ਵੱਡੇ ਵੱਡੇ ਪਹਿਲਵਾਨ, ਕਿੰਨੇ ਰੁਸਤਮ ਇੱਥੇ ਘੁਲ ਗਏ ਆ। ਤਾਂ ਬਹੁਤ ਸ਼ਾਨਦਾਰ ਇਹ ਜਿਹੜੀ ਜਗ੍ਹਾ ਵੀ ਬਣੀ ਹੋਈ ਆ। ਤਾਂ ਬਾਬਾ ਜੀ ਕਹਿੰਦੇ ਹੁੰਦੇ ਸੀ ਵੀ ਇੱਥੋਂ ਹੀ ਹੁਸ਼ਿਆਰਪੁਰ ਦਿਖਾਲ ਦੇਵਾਂਗੇ, ਹੈ ਨਾ। ਤਾਂ 108 ਸੰਤ ਬਾਬਾ ਹਰੀ ਸਿੰਘ ਨੇਕੀ ਵਾਲੇ, ਉਹਨਾਂ ਦੀ ਇਹ ਜਿਹੜੀ ਉੱਥੇ ਸਮਾਧ ਵੀ ਉਹ ਜਿਹੜੀ ਸਾਹਮਣੇ ਉਹਦੇ ਥੱਲੇ ਜਿੰਨਾ, ਤਾਂ ਅਮਰੂਦਾਂ ਵਾਲੀ ਕੁਟੀਆ ਸੱਦਦੇ ਹੁੰਦੇ ਸੀ। ਤਾਂ ਉਹ ਜਗ੍ਹਾ ਦੇ ਉੱਪਰ ਦੇਖੋ ਕਿੱਦਾਂ ਜਿਹੜੇ ਫੱਕਰਾਂ ਨੇ ਕਿੱਦਾਂ ਭਾਗ ਲਾਏ ਇਸ ਧਰਤੀ ਨੂੰ। ਤਾਂ ਜਿਹੜਾ ਰੈਸਲਿੰਗ ਦਾ ਵੀ ਕਹਿੰਦੇ ਮਹਾਕੁੰਭ ਕਹਿ ਲਓ ਵੀ ਮਹਾਕੁੰਭ ਜਿਹੜਾ ਇੱਥੇ ਹੁੰਦਾ, ਇਹਦਾ ਬਹੁਤ ਬਹੁਤ ਵੱਡੇ ਵੱਡੇ ਜਿੰਨੇ ਵੀ ਪਹਿਲਵਾਨ ਵੱਡੇ ਰੁਸਤਮ ਆ, ਸਾਰੇ ਇੱਥੇ ਪਹਿਲਵਾਨੀ ਕਰ ਚੁੱਕੇ ਆ। ਤਾਂ ਅਸੀਂ ਵੀ ਉਹਨਾਂ ਚੋਂ ਇੱਕ ਆਉਂਦੇ ਆ। ਬਹੁਤ ਪਿਆਰ ਮਿਲਿਆ ਇਸ ਇਲਾਕੇ ਦਾ। ਤਾਂ ਅੱਜ ਦਰਸ਼ਨ ਕਰਨ ਲੱਗੇ ਆ ਫੇਰ ਦੁਬਾਰਾ। ਮੈਂ ਪਹਿਲਵਾਨਾਂ ਨੂੰ ਵੀ ਅੱਜ ਲੈ ਕੇ ਆਇਆ ਆਪਣੇ ਕਲੱਬ ਦੇ, ਤਾਂ ਬਲਤੇਜ ਮੁੰਡੀ, ਤਾਂ ਉਦੇ ਪ੍ਰਤਾਪ ਸਿੰਘ। ਤਾਂ ਅੱਜ ਇਹ ਜਗ੍ਹਾ ਦੇ ਦਰਸ਼ਨ ਕਰੂਗੇ, ਮੱਥਾ ਟੇਕ ਕੇ ਆਸ਼ੀਰਵਾਦ ਲਊਗੇ ਬਾਬਾ ਜੀ ਦਾ।
ਆਦਿ ਸੱਚ ਜੁਗਾਦਿ ਕਲ ਕਲਾ ਭਰਪੂਰ ਆਪ ਸੱਚਾ ਸਾਹਿਬ ਸਿਫਤਿ ਸੁਆਲੋ। ਰਾਗ ਆਸਾ ਮਹਲਾ ਪਹਿਲਾ।
ਮਾਲਪੁਰ, ਮਾਲਪੁਰ ਚ ਆ ਗਏ, ਕਈਆਂ ਦੀਆਂ ਯਾਦਾਂ ਜਿਹੜੇ ਇਹ ਥਾਂ ਆ। ਦੇਖੋ, ਆਪਣੇ ਹੁਸ਼ਿਆਰਪੁਰ ਰੋਡ ਤੇ ਮੂਹਰੇ ਚੜ੍ਹ ਜਾਣਾ ਇੱਥੋਂ ਚੁਰਸਤੇ ਤੋਂ। ਇੱਥੇ ਨੇੜੇ ਜਗ੍ਹਾ ਆ ਜਿੱਥੇ ਆਪਾਂ ਟੂਰਨਾਮੈਂਟ ਕਰਾਈਦਾ, ਬਾਬਾ ਦੋ ਗੁੱਤਣ ਵਾਲੇ ਬਾਬਾ ਜੀ ਸੱਦਦੇ ਆ ਮੈਲੀ ਵਾਲਿਆਂ ਦੇ। ਤਾਂ ਉੱਥੇ ਨੇੜੇ ਡੇਰਾ ਆ ਜੇਜੋਂ ਰੋਡ ਤੇ। ਜੇਜੋਂ ਰੋਡ ਤੋਂ ਸਮਝ ਲਓ 4 ਕਿਲੋਮੀਟਰ ਤੋਂ ਜਾਣਾ ਪੈਣਾ ਮਾਲਪੁਰ ਤੋਂ। ਤਾਂ ਰਾਈਟ ਸਾਈਡ ਭੁੱਲੇਵਾਲ ਗੁੱਜਰਾਂ ਉਹਨਾਂ ਦਾ ਡੇਰਾ ਜਿਹੜਾ ਜਿੱਥੇ ਸੰਸਕਾਰ ਕੀਤਾ ਗਿਆ ਬਾਬਾ ਜੀ ਦਾ। ਤਾਂ ਅਸੀਂ ਆਹ ਦੇਖੋ ਸ਼ਹਿਰ 'ਚ ਫਿਰਦੇ ਹਾਂ, ਬਹੁਤ ਸੋਹਣਾ ਲੱਗਦਾ। ਤਾਂ ਆਪਣਾਪਨ, ਫੱਕਰਾਂ ਦੀ ਧਰਤੀ ਆ ਇਹ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ, ਬਹੁਤ ਤਪਸਵੀ ਲੋਕ ਹੋਏ ਆ ਇਹਨਾਂ ਥਾਂ ਤੇ। ਔਰ ਟੂਰਨਾਮੈਂਟ ਦਾ ਇਸ਼ਤਿਹਾਰ ਵੀ ਆਪਣੇ ਇਹ ਲੱਗਾ ਹੈ ਇੱਥੇ। 10ਵਾਂ ਟੂਰਨਾਮੈਂਟ ਹੈ ਇਹ ਜਿਹੜਾ ਇੱਥੇ ਹੋਣ ਜਾ ਰਿਹਾ। ਗੁੱਡ। ਮਾਲਪੁਰ ਪਹੁੰਚ ਗਏ ਡੇਰੇ ਤੇ। ਤਾਂ ਦੇਖੋ ਕਿੰਨੀ ਸ਼ਾਨਦਾਰ ਜਗ੍ਹਾ ਬਣੀ ਬਾਬਾ ਜੀ ਦੀ।